ਕਦੇ ਸੋਚ ਕੇ ਦੇਖਿਆ ਵੀ ਪੰਜਾਬੀ ਆਪਦੀ ਯਾਦਦਾਸ਼ਤ ਨੂੰ ਕਿੰਨਾ ਕਮਜ਼ੋਰ ਕਰ ਬੈਠੇ ਆ? ਖਬਰ ਦੇ ਉੱਤੇ ਕਿਵੇਂ ਖਬਰ ਭਾਰੂ ਪੈਂਦੀ ਹੈ, ਕਦੇ ਇਸ ਗੱਲ ਬਾਰੇ ਸੋਚ ਕੇ ਦੇਖਿਆ? ਪੰਜਾਬੀਆਂ ਨੂੰ 5, 6, 7 ਦਿਨ, 8 ਦਿਨ ਇੱਕ ਖਬਰ ਕਿੰਨੀ ਚੇਤੇ ਰਹਿੰਦੀ ਆ ਤੇ ਪੰਜਾਬੀ ਇਹ ਗੱਲ ਸੋਚ ਲੈਂਦੇ ਜੀ ਕਿ ਇਸ ਤੋਂ ਵੱਡੀ ਖਬਰ ਕੋਈ ਹੈ ਨਹੀਂ। ਪਰ ਉਹ ਖਬਰ ਕਿਹੜੇ ਵੇਲੇ ਉਰੇ ਪਰੇ ਹੋ ਗਈ ਤੇ ਨਵੀਂ ਖਬਰ ਤੁਹਾਡੇ ਚੇਤੇ ਦੇ ਵਿੱਚ ਕਿਵੇਂ ਵਸ ਗਈ, ਤੁਹਾਨੂੰ ਇਸ ਗੱਲ ਦਾ ਪਤਾ ਲੱਗਦਾ ਕਦੇ? ਉਹ ਕਹਿੰਦੇ ਵੀ ਇੱਕ ਵਾਰੀ ਇੱਕ ਕੁੜੀ ਨੇ ਆਪਦੀ ਮਰਜ਼ੀ ਦੇ ਮੁਤਾਬਕ ਵਿਆਹ ਕਰਵਾ ਲਿਆ ਸੀ ਪਿੰਡ ਦੇ ਮੁੰਡੇ ਦੇ ਨਾਲ। ਉਹ ਭੱਜ ਗਈ। ਉਸ ਤੋਂ ਬਾਅਦ ਪਿੰਡ ਦੇ ਵਿੱਚ ਬਹੁਤ ਤੋਏ ਤੋਏ ਹੋਈ। ਉਹ ਕੁੜੀ ਕਹਿੰਦੇ ਵੀ ਸ਼ਿਮਲੇ ਦੇ ਵਿੱਚ ਜਾਂ ਹਿਮਾਚਲ ਪ੍ਰਦੇਸ਼ ਦੇ ਕਿਸੇ ਖੇਤਰ 'ਚ ਰਹਿਣ ਲੱਗ ਪਈ ਤੇ 2-3 ਸਾਲਾਂ ਬਾਅਦ ਉਸ ਪਿੰਡ ਦੇ ਮੁੰਡੇ ਉਸ ਥਾਂ ਦੇ ਉੱਤੇ ਘੁੰਮਣ ਗਏ ਤੇ ਉਹਨਾਂ ਨੇ ਆਪਦੇ ਪਿੰਡ ਦੀ ਕੁੜੀ ਨੂੰ ਪਛਾਣ ਲਿਆ। ਕੁੜੀ ਨੇ ਕਿਹਾ ਵੀ ਵੀਰੇ, ਤੁਸੀਂ ਮੈਨੂੰ ਪਛਾਣਿਆ? ਉਹ ਕਹਿੰਦੇ ਅਸੀਂ ਪਛਾਣ ਲਿਆ, ਤੂੰ ਸਾਨੂੰ ਪਛਾਣ ਲਿਆ? ਲਓ ਜੀ, ਗੱਲੀਂ ਪੈ ਗਏ। ਉਹ ਕਹਿੰਦੀ ਵੀਰੇ, ਜਦੋਂ ਮੈਂ ਪਿੰਡੋਂ ਭੱਜੀ ਸੀ, ਜਦੋਂ ਮੈਂ ਘਰੋਂ ਭੱਜੀ ਸੀ, ਉਦੋਂ ਫਿਰ ਮੇਰੀ ਬਦਨਾਮੀ ਤਾਂ ਬਹੁਤ ਹੋਈ ਹੋਣੀ ਆ। ਉਹ ਜਿਹੜੇ ਗਏ ਸੀ ਘੁੰਮਣ, ਕਹਿੰਦੇ ਭੈਣੇ, ਬਹੁਤ ਬਦਨਾਮੀ ਹੋਈ ਉਦੋਂ ਤੇਰੀ, ਸਾਰੇ ਪਿੰਡ ਦੇ ਵਿੱਚ ਤੇਰੀ ਤੋਏ ਤੋਏ ਹੋ ਗਈ। ਇੱਕ ਹਫ਼ਤਾ ਤੇਰੀ ਇੰਨੀ ਬਦਖੋਹੀ ਹੋਈ, ਤੇਰੇ ਮਾਪਿਆਂ ਦਾ ਜਿਉਣਾ ਦੁੱਭਰ ਕਰਤਾ। ਸਾਰੇ ਪਿੰਡ ਨੇ ਇਹ ਗੱਲ ਕਹੀ ਵੀ ਇਹੋ ਜਿਹੀਆਂ ਧੀਆਂ ਨਹੀਂ ਜੰਮਣੀਆਂ ਚਾਹੀਦੀਆਂ। ਕਹਿੰਦੀ ਵੀਰੇ, ਫਿਰ ਇੱਕ ਹਫ਼ਤੇ ਬਾਅਦ ਕੀ ਹੋ ਗਿਆ? ਕਹਿੰਦੇ ਫਿਰ ਜਾਗਰ ਕੀ ਮੱਝ ਨੇ ਦੋ ਕੱਟੇ ਇਕੱਠੇ ਹੀ ਦੇਤੇ। ਫਿਰ ਸਾਰੇ ਪਿੰਡ ਦਾ ਧਿਆਨ ਤੇਰੀ ਥਾਂ ਦੇ ਉੱਤੇ ਉਹਨਾਂ ਕੱਟਿਆਂ ਦੇ ਵੱਲ ਹੋ ਗਿਆ, ਤੇਰੀ ਖਬਰ ਪਿੱਛੇ ਰਹਿ ਗਈ। ਅੱਜ ਪੰਜਾਬੀਆਂ ਦੇ ਸੁਭਾਅ, ਪੰਜਾਬੀਆਂ ਦੀ ਸੁਰਤੀ, ਪੰਜਾਬੀਆਂ ਦੀ ਯਾਦਾਸ਼ਤ ਇਸ ਤਰੀਕੇ ਦੀ ਹੋ ਗਈ ਆ। ਹੁਣ ਤੋਂ ਮੇਰਾ ਖਿਆਲ ਵੀ 3-4 ਸਾਲ ਨਹੀਂ ਹੋਏਗੇ, ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਹੈ, ਜਦੋਂ ਅਮਨਦੀਪ ਕੌਰ ਥਾਰ ਵਾਲੀ, ਅਮਨਦੀਪ ਕੌਰ ਥਾਰ ਵਾਲੀ, ਚਿੱਟੇ ਵਾਲੀ, ਕਾਲੀ ਥਾਰ ਵਾਲੀ, ਇੰਸਟਾ ਵਾਲੀ, ਪੁਲਿਸ ਵਾਲੀ, ਆਹ ਖਬਰਾਂ ਆਉਂਦੀਆਂ ਸੀ। ਪਰ ਹੁਣ ਕਿਸੇ ਨੂੰ ਪਤਾ ਹੈ ਵੀ ਅਮਨਦੀਪ ਕੌਰ ਥਾਰ ਵਾਲੀ ਹੈ ਕਿੱਥੇ, ਉਹਦਾ ਕੇਸ ਕਿੱਥੇ ਗਿਆ? ਕਿਉਂਕਿ ਜਿਹੜੀ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਆਵੇ, 2, 4, 5 ਦਿਨ ਤੁਸੀਂ ਪੰਜਾਬੀਓ ਉਹੀ ਚੇਤੇ ਰੱਖਦੇ, ਬਾਅਦ ਦੇ ਵਿੱਚ ਗੱਲ ਖੂਹ ਦੇ ਵਿੱਚ ਪਈ ਕਿ ਖਾਤੇ ਦੇ ਵਿੱਚ ਪੈ ਗਈ, ਤੁਹਾਨੂੰ ਪਤਾ ਥੋੜ੍ਹੀ ਲੱਗਦਾ। ਅਮਨਦੀਪ ਕੌਰ ਥਾਰ ਵਾਲੀ ਜਿਹੜੀ, ਉਹ ਬਠਿੰਡਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਉਹਦੇ ਵਕੀਲ ਸਾਹਿਬਾਨ ਨੇ ਇਹ ਗੱਲ ਕਹੀ ਹੈ ਕਿ ਭਾਈ ਇਹਦੀ ਜ਼ਮਾਨਤ ਅਰਜ਼ੀ ਰੱਦ ਹੋ ਗਈ ਹੈ ਤੇ ਹੁਣ ਅਸੀਂ ਹਾਈ ਕੋਰਟ ਦੇ ਵਿੱਚ ਦਾਖਲ ਕਰਾਂਗੇ। ਪਰ ਅਮਨਦੀਪ ਕੌਰ ਵੀ ਉਹੀ ਆ ਤੇ ਮਸਲਾ ਵੀ ਉਹੀ ਆ ਤੇ ਕੇਸ ਵੀ ਉਹੀ ਆ ਤੇ ਜੇਲ੍ਹ ਬਾਰੇ ਤੁਹਾਨੂੰ ਪਤਾ ਨਹੀਂ। ਤੇ ਮਤਲਬ ਇਹ ਹੈ ਜੀ ਕਿ ਆਪਾਂ ਕਿੰਨੀ ਛੇਤੀ ਭੁੱਲ ਜਾਂਦੇ ਹੁੰਨੇ ਆ। ਉਸ ਤੋਂ ਬਾਅਦ ਵੀ ਕਈ ਪੁਲਿਸ ਮੁਲਾਜ਼ਮਾਂ ਦੀਆਂ ਕਥਿਤ ਤੌਰ ਦੇ ਉੱਤੇ ਨਸ਼ੇ ਵਾਲੀਆਂ ਖਬਰਾਂ ਆਈਆਂ, ਕਈ ਰੀਲਾਂ ਵਾਲੀਆਂ ਵੀ ਆਈਆਂ ਤੇ ਫਿਰ ਉਸ ਤੋਂ ਬਾਅਦ ਰੀਲਾਂ ਵਾਲੀ ਦੇ ਵਿੱਚੋਂ ਇੱਕ ਦਾ ਕਤਲ ਵੀ ਹੋ ਜਾਂਦਾ, ਉਹ ਹੈਗੀ ਜੀ ਕਮਲ ਕੌਰ। ਕੁਝ ਹਫ਼ਤੇ ਪਹਿਲਾਂ ਤੱਕ ਇਹ ਲੱਗਦਾ ਸੀ ਵੀ ਕਮਲ ਕੌਰ ਤੋਂ ਵੱਡੀ ਖਬਰ ਕੋਈ ਨਹੀਂ ਹੋਣੀ ਪੰਜਾਬ ਦੇ ਵਿੱਚ, ਕਿਉਂਕਿ ਇੱਕ ਕੁੜੀ ਜਿਹੜੀ ਕਿ ਅਸ਼ਲੀਲ ਬੋਲਾਂ ਵਾਲੀਆਂ ਵੀਡੀਓ ਬਣਾਉਂਦੀ ਸੀ, ਉਹਦਾ ਮਹਿਰੋਂ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਕਤਲ ਕਰ ਦਿੱਤਾ ਗਿਆ, ਇਹ ਵੀਡੀਓ ਆ ਗਈਆਂ। ਮਹਿਰੋਂ ਦੁਬਈ ਭੱਜ ਗਿਆ, ਖਬਰਾਂ ਆ ਗਈਆਂ। ਅੱਧੇ ਕੁ ਲੋਕ ਮਹਿਰੋਂ ਦੇ ਪੱਖ ਦੇ ਵਿੱਚ ਖੜ੍ਹ ਗਏ, ਅੱਧੇ ਕੁ ਲੋਕ ਮਹਿਰੋਂ ਦੇ ਖਿਲਾਫ ਖੜ੍ਹ ਗਏ।
ਜਿਹੜੀ ਕਮਲ ਕੌਰ ਆ, ਜਿਹਨੂੰ ਅਸੀਂ ਕੰਚਨ ਕੁਮਾਰੀ ਕਹਿੰਦੇ ਆ, ਉਹਦੀਆਂ ਕੁਝ ਕੁ ਸਾਥਣਾਂ ਨੇ ਜਿਹੜੀਆਂ ਉਹ ਸਾਹਮਣੇ ਆ ਗਈਆਂ। ਪਰ ਹੁਣ ਤੁਹਾਨੂੰ ਪਤਾ ਵੀ ਕਮਲ ਕੌਰ ਦਾ ਕੇਸ ਕਿੱਥੇ ਜੇ ਖੜਾ? ਨਹੀਂ ਪਤਾ। ਤੁਹਾਨੂੰ ਪਤਾ ਵੀ ਦੁਬਈ ਦੇ ਵਿੱਚ ਮਹਿਰੋਂ ਕਿੱਥੇ ਆ? ਨਹੀਂ ਪਤਾ। ਤੁਹਾਡੀ ਦਿਲਚਸਪੀ ਇੱਥੋਂ ਕਿਉਂ ਘਟੀ? ਕਿਉਂਕਿ ਉਸ ਤੋਂ ਬਾਅਦ ਦਿਲਜੀਤ ਦੋਸਾਂਝ ਦੀ ਫਿਲਮ ਦਾ ਵਿਵਾਦ ਪੈਦਾ ਹੋ ਗਿਆ। ਦਿਲਜੀਤ ਦੋਸਾਂਝ ਨੂੰ ਅਸੀਂ ਭਾਰਤ ਦੇ ਵਿੱਚ ਫਿਲਮਾਂ ਨਹੀਂ ਕਰਨ ਦੇਣੀਆਂ, ਆਹ ਨਹੀਂ ਕਰਨ ਦੇਣਾ, ਉਹ ਨਹੀਂ ਕਰਨ ਦੇਣਾ, ਵਿਹਲੜਾ ਨੇ ਆਹ ਗੱਲ ਕਹਿਣੀ ਸ਼ੁਰੂ ਕਰਤੀ। ਤੁਸੀਂ ਕਮਲ ਕੌਰ ਵਾਲੀ ਗੱਲ ਭੁੱਲ ਗਏ। ਦਿਲਜੀਤ ਦੋਸਾਂਝ ਵਾਲੀ ਖਬਰ ਦੇ ਉੱਤੇ ਬਿਕਰਮ ਮਜੀਠੀਆ ਵਾਲੀ ਖਬਰ ਆ ਗਈ। ਬਿਕਰਮ ਮਜੀਠੀਆ ਨੂੰ ਫੜ ਲਿਆ, ਉਹਨੂੰ ਜੀ ਰਿਮਾਂਡ ਦੇ ਉੱਤੇ ਲੈ ਲਿਆ, ਉਹਦੇ ਜੀ ਵੱਖ-ਵੱਖ ਥਾਵਾਂ ਦੇ ਉੱਤੇ ਐਸੈਟਸ ਨੇ ਜਿਹੜੇ ਉਹਦੇ ਵਸੀਲੇ ਆ, ਉਹਨਾਂ ਦੀ ਪੜਤਾਲ ਕੀਤੀ ਜਾ ਰਹੀ ਆ। ਕਥਿਤ ਤੌਰ ਦੇ ਉੱਤੇ ਉਹਨੇ ਜਾਇਦਾਦ ਬਹੁਤ ਬਣਾਈ ਆ। ਆਪਣੇ ਧਿਆਨ ਦੇ ਵਿੱਚ ਇਹ ਸਾਰੀਆਂ ਖਬਰਾਂ ਆ ਗਈਆਂ। ਅੱਜ ਕੱਲ੍ਹ ਲੇਟੈਸਟ ਖਬਰ ਮਜੀਠੀਆ ਦੀ ਚੱਲਦੀ, ਨਾ ਤੁਹਾਨੂੰ ਕਮਲ ਕੌਰ ਚੇਤੇ ਆ, ਨਾ ਤੁਹਾਨੂੰ ਥਾਰ ਵਾਲੀ ਚੇਤੇ ਆ, ਨਾ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੀ ਆਪਾਂ ਕਹਿ ਦਈਏ ਵੀ ਜਥੇਦਾਰ ਸਾਹਿਬਾਨ ਦੇ ਵੱਲੋਂ ਕਈਆਂ ਨੂੰ ਤਨਖਾਹ ਲਾਈ ਗਈ ਸੀਗੀ, ਸੇਵਾ ਲਾਈ ਗਈ ਸੀ, ਉਹ ਚੇਤੇ ਆ। ਉਸ ਤੋਂ ਬਾਅਦ ਕਈ ਹੋਰ ਮਸਲੇ ਆਏ, ਨਾ ਤੁਹਾਨੂੰ ਇਹ ਚੇਤੇ ਆ। ਇਸੇ ਗੱਲ ਕਰਕੇ ਹੀ ਪੰਜਾਬ ਦੇ ਨੇਤਾ ਇਹ ਗੱਲ ਕਹਿੰਦੇ ਆ ਕਿ ਪੰਜਾਬੀਆਂ ਨੂੰ ਉਲਝਾਉਣਾ, ਲੀਹ ਤੋਂ ਲਾਹੁਣਾ, ਟਰੈਕ ਤੋਂ ਭਟਕਾਉਣਾ, ਮੂਰਖ ਬਣਾਉਣਾ ਕੋਈ ਔਖਾ ਕੰਮ ਨਹੀਂ ਹੈਗਾ। ਮੈਂ ਪੰਜਾਬ ਦੇ ਇੱਕ ਨੇਤਾ ਦੇ ਨਾਲ ਕੁਝ ਕੁ ਹਫ਼ਤੇ ਪਹਿਲਾਂ ਗੱਲ ਕੀਤੀ। ਮੈਂ ਕਿਹਾ ਬਾਈ ਜੀ ਤੁਹਾਨੂੰ ਪਤਾ, ਚਲੋ ਮੇਰੀ ਉਹਦੇ ਨਾਲ ਬੁੱਕਲ ਖੁੱਲ੍ਹ ਕੇ ਵੀ ਗੱਲ ਹੋ ਜਾਂਦੀ ਆ। ਮੈਂ ਕਿਹਾ ਬਾਈ ਜੀ ਮੈਨੂੰ ਇਹ ਦੱਸੋ ਵੀ ਤੁਹਾਨੂੰ ਪਤਾ ਵੀ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਮਾੜਾ ਵੀ ਕਹਿੰਦੇ ਆ, ਲਗਭਗ ਸਾਰੇ ਨੇਤਾਵਾਂ ਨੂੰ, ਤੁਹਾਡੇ ਉੱਤੇ ਦੁੱਕੀ ਦਾ ਭਰੋਸਾ ਨਹੀਂ ਕਰਦੇ। ਕਹਿੰਦਾ ਪਤਾ, ਪਰ ਅਸੀਂ ਵੀ ਕਹਿੰਦਾ ਭਰੋਸਾ ਨਹੀਂ ਕਰਦੇ। ਮੈਂ ਕਿਹਾ ਕਿਉਂ, ਤੁਸੀਂ ਕਿਉਂ ਨਹੀਂ ਕਰਦੇ? ਕਹਿੰਦਾ ਜੀ ਤੁਸੀਂ ਕਦੇ ਇਸ ਖਬਰ ਨੂੰ ਸਾਂਝਾ ਕੀਤਾ ਵੀ ਜਦੋਂ ਅਸੀਂ ਕੁਝ ਵੰਡਦੇ ਆ ਪੰਜਾਬੀ ਨਾ ਨਹੀਂ ਕਰਦੇ ਬਾਈ ਜੀ ਅਸੀਂ ਨਹੀਂ ਲੈਣਾ। ਕਹਿੰਦਾ ਜੇਕਰ ਸਾਡੇ ਤੇ ਦੋਸ਼ ਲੱਗਦੇ ਵੀ ਭਾਈ ਅਸੀਂ ਦਾਰੂ ਵੰਡਦੇ ਆ, ਤੇ ਕਦੇ ਸਾਨੂੰ ਇਹ ਵੀ ਨਹੀਂ ਖਬਰ ਮਿਲੀ ਵੀ ਭਾਈ ਫਲਾਣਿਆਂ ਦੇ ਕੋਲੇ ਪੇਟੀ ਦੇਣ ਗਏ ਸੀ ਤੇ ਉਹਨਾਂ ਨੇ ਪੇਟੀ ਵਾਪਸ ਭੇਜਤੀ, 2000 ਰੁਪਈਆ ਵੋਟ ਦਾ ਦੇਣ ਲੱਗੇ ਸੀ, ਉਹਨਾਂ ਨੇ ਲਿਆ ਨਹੀਂਗਾ। ਕਹਿੰਦਾ ਅਸੀਂ ਗਲਤ ਹਾਂ, ਉਹ ਕਿਹੜਾ ਸਹੀ ਆ? ਉਹ ਸਾਨੂੰ ਗਲਤ ਕਹਿੰਦੇ ਆ, ਅਸੀਂ ਉਹਨਾਂ ਨੂੰ ਗਲਤ ਕਹਿੰਦੇ ਆ, ਉਹ ਵੀ ਨਹੀਂ ਚੰਗੇ, ਅਸੀਂ ਵੀ ਨਹੀਂ ਚੰਗੇ, ਫਿਰ ਸਾਡੇ ਉੱਤੇ ਦੋਸ਼ ਕਿਉਂ ਮੜ੍ਹਿਆ ਜਾਂਦਾ? ਉਹਦੀ ਗੱਲ ਤਰਕ ਦੇ ਆਧਾਰ ਦੇ ਉੱਤੇ ਸਹੀ ਆ। ਮੈਂ ਇਹ ਨਹੀਂ ਗੱਲ ਕਹਿੰਦਾ ਸਾਰੇ ਨੇਤਾ ਮਾੜੇ, ਮੈਂ ਇਹ ਨਹੀਂ ਗੱਲ ਕਹਿੰਦਾ ਸਾਰੇ ਲੋਕ ਚੰਗੇ ਆ। ਰੱਜੇ ਪੁੱਜੇ ਮੰਗਤੇ ਵੀ ਪੰਜਾਬ ਦੇ ਵਿੱਚ ਬਹੁਤ ਆ ਤੇ ਸਿਧਾਂਤਕ ਲੋਕ ਵੀ ਬਹੁਤ ਆ। ਪਰ ਬਾਈ ਜੀ ਅੱਜ ਪੰਜਾਬ ਦੇ ਵਿੱਚ ਸਥਿਤੀ ਤਾਂ ਇਹੀ ਆ, ਅੱਜ ਪੰਜਾਬ ਦੇ ਵਿੱਚ ਕੁੱਲ ਹਾਲਾਤ ਤਾਂ ਇਹੀ ਆ। ਪੰਜਾਬੀਆਂ ਨੂੰ ਉਹਨਾਂ ਦੀ ਮਾੜੀ ਯਾਦਾਸ਼ਤ ਨੇ, ਸ਼ਬਦਾਂ ਦੇ ਵਿੱਚ ਚੋਣ ਸਹੀ ਨਾ ਹੋਣੀ ਇਹ ਨੇ, ਥੋੜ੍ਹੀ ਜਿਹੀ ਫੁਕਰਪੁਣੇ ਨੇ ਤੇ ਕਈ ਹੋਰ ਜਿਹੜੀਆਂ ਮਾੜੀਆਂ ਅਲਾਮਤਾਂ ਉਹਨਾਂ ਨੇ ਮਾਰਿਆ। ਪੰਜਾਬ ਦੇ ਲੋਕਾਂ ਨੂੰ ਪੈਰਾਂ ਸਿਰ ਖੜ੍ਹੇ ਹੋਣ ਦੀ ਲੋੜ ਆ ਜ਼ਿਹਨੀ ਤੌਰ ਦੇ ਉੱਤੇ। ਪੰਜਾਬ ਦੇ ਵਿੱਚ ਇਸ ਵੇਲੇ ਸੂਝਵਾਨ ਤੇ ਸੱਭਿਅਕ ਲੋਕਾਂ ਦੀ ਗਿਣਤੀ ਕਿੰਨੀ ਕੁ, ਤੁਸੀਂ ਆਪਦੇ ਆਲੇ ਦੁਆਲੇ ਝਾਤ ਮਾਰ ਕੇ ਦੇਖ ਲਓ। ਆਪਦੇ ਆਪ ਨੂੰ ਤਾਂ ਕਿਸੇ ਨੇ ਕਦੇ ਗਲਤ ਮੰਨਣਾ ਹੀ ਨਹੀਂ, ਪਰ ਪੰਜਾਬ ਦੇ ਵਿੱਚ ਹੁੰਦਾ ਤਾਂ ਇਵੇਂ ਆ ਨਾ। ਤੁਹਾਨੂੰ ਖਬਰ ਕਿੰਨੀ ਕੁ ਚੇਤੇ ਰਹਿੰਦੀ ਆ? ਪੰਜਾਬ ਦੇ ਵਿੱਚ ਜੋ ਕੁਝ ਵਾਪਰੀ ਜਾਂਦਾ ਉਹਦੇ ਵਿੱਚੋਂ ਕਿੰਨਾ ਕੁ ਚੇਤੇ ਆ?
ਜੇਕਰ ਕੋਈ ਬੰਦਾ ਕੁਝ ਵੀ ਕਵੇ, ਆਪਾਂ ਉਹਦੇ ਗਲ ਪੈ ਜਾਂਦੇ ਵੀ ਲੈ ਤੈਨੂੰ ਕੀ ਪਤਾ, ਮੈਨੂੰ ਜਾਣਕਾਰੀ ਆ। ਠੀਕ ਆ, ਤੁਹਾਨੂੰ ਜਾਣਕਾਰੀ ਆ, ਉਹਦਾ ਸਿੱਟਾ ਕੀ ਨਿਕਲਦਾ? ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਖਬਰਾਂ ਚਰਚਾ ਦੇ ਵਿੱਚ ਆ ਵੀ ਜਿਹੜੀ ਬੈਰਕ ਦੇ ਵਿੱਚ ਨਾਭੇ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਉਹਦੇ ਅੰਦਰ ਵੀ ਕੈਮਰੇ ਲੱਗੇ, ਬਾਹਰ ਵੀ ਕੈਮਰੇ ਲੱਗੇ ਆ, ਬਲੱਡ ਪ੍ਰੈਸ਼ਰ ਜਾਣ ਸਾਰ ਵੱਧ ਗਿਆ, ਰਾਤ ਨੂੰ ਨੀਂਦ ਨਹੀਂ ਆਈ, ਆਹ ਖਬਰਾਂ ਚੱਲਦੀਆਂ। 3-4 ਦਿਨਾਂ ਦੇ ਵਿੱਚ ਕੁਝ ਨਾ ਕੁਝ ਐਸਾ ਹੋਰ ਵਾਪਰ ਸਕਦਾ ਜਿਹਦੇ ਕਰਕੇ ਇਹ ਵੀ ਖਬਰਾਂ ਮੱਧਮ ਪੈ ਜਾਣੀਆਂ। ਤੇ ਪੰਜਾਬ ਦੇ ਵਿੱਚ ਤਾਂ ਜਿਹੜੀਆਂ ਖਬਰਾਂ ਨੇ ਉਹ ਸਿਰਫ ਤੇ ਸਿਰਫ ਰੌਚਕਤਾ ਪੈਦਾ ਕਰਦੀਆਂ। ਪੰਜਾਬ ਦੇ ਵਿੱਚ ਕੋਈ ਦੁੱਖ ਥੋੜੀ ਪੈਦਾ ਹੁੰਦਾ ਵੀ ਭਾਈ ਆਹ ਦੇਖੋ ਜੀ, ਆਹ ਪੰਜਾਬ ਦੇ ਵਿੱਚ ਕੀ ਹੋ ਗਿਆ। ਦੁਖੀ ਕਰਨ ਵਾਲੀ ਗੱਲ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਨਿੱਤ ਮਾਰੇ ਜਾ ਰਹੇ ਲੋਕ। ਕਦੇ ਇੱਥੇ ਜੀ ਕੁੜਤੇ ਪਜਾਮੇ ਵਾਲਾ ਅਬੋਹਰ ਦੇ ਵਿੱਚ ਮਾਰਿਆ ਗਿਆ, ਕਦੇ ਇੱਥੇ ਜੀ ਜਿਹੜੀ ਫਿਲਮ ਅਦਾਕਾਰਾ ਤਾਨੀਆ ਤੇ ਉਹਦੇ ਬਾਪ ਦੇ ਉੱਤੇ ਗੋਲੀਆਂ ਚੱਲਦੀਆਂ, ਕਦੇ ਕਿਸੇ ਹੋਰ ਦੇ ਉੱਤੇ ਗੋਲੀਆਂ ਚੱਲ ਜਾਂਦੀਆਂ। ਆਪਾਂ ਨੂੰ ਇਸ ਗੱਲ ਦਾ ਦੁੱਖ ਥੋੜੀ ਆ। ਸਾਡੇ ਲਈ ਇੱਕ ਖਬਰ ਬਣ ਗਈ ਆ ਵੀ ਭਾਈ ਅੱਛਾ ਆ ਵੀ ਖਬਰ ਆ ਗਈ ਆ, ਆ ਲਓ ਜੀ ਇਹ ਰੀਲ ਅੱਗੇ ਨਿਕਲ ਗਈ ਆ। ਗੱਲ ਤਾਂ ਆਪਣੀ ਇੱਥੇ ਜਾ ਕੇ ਖੜ ਗਈ ਆ। ਸੋ ਪੰਜਾਬ ਦੇ ਲੋਕਾਂ ਨੂੰ ਸੁਹਿਰਦ ਹੋਣਾ ਪਊਗਾ, ਚੇਤੇ ਦੇ ਵਿੱਚ ਗੱਲਾਂ ਵਸਾ ਕੇ ਰੱਖਣੀਆਂ ਪੈਣਗੀਆਂ। ਜਿਹੜੀ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਗਈ, ਤੁਹਾਨੂੰ ਓਨੀ ਕੁ ਖਬਰ ਚੇਤੇ ਰਹਿੰਦੀ ਆ, ਉਹਦਾ ਅੱਗਾ ਪਿੱਛਾ ਖੱਬਾ ਸੱਜਾ ਤਾਂ ਚੇਤੇ ਰਹਿੰਦਾ ਹੀ ਨਹੀਂ। ਇਉਂ ਤਾਂ ਪੰਜਾਬ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਤੇ ਪਤਾ ਲੱਗਾ ਜੀ ਕਿ ਖੰਨੇ ਦੇ ਵਿੱਚ ਖੜ ਕੇ ਇੱਕ ਵੀਡੀਓ ਵੀ ਬਣਾਈ ਆ ਆਪਦੇ ਅਧਿਕਾਰੀਆਂ ਦੇ ਲਈ ਵੀ ਤੁਸੀਂ ਜੇਕਰ ਅਸੀਂ ਐਬਸੈਂਟ ਹੋ ਜਾਈਏ ਤਾਂ ਮਿੰਟ ਲਾਉਂਦੇ ਆ ਵੀ ਇਹ ਕਹਿਣ ਲੱਗੇ ਵੀ ਭਾਈ ਕਾਰਵਾਈ ਹੋਣੀ ਚਾਹੀਦੀ ਆ, ਅਸੀਂ ਇੱਥੇ ਭੁੱਖਣ ਭਾਣੇ ਖੜੇ ਆ ਤੇ ਤੁਸੀਂ ਸਾਡੇ ਲਈ ਕੀ ਪ੍ਰਬੰਧ ਕੀਤਾ ਹੈਗਾ। ਇਹ ਵੀ ਗੱਲਾਂ ਇੱਕ ਪੱਖ ਇਹ ਵੀ ਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਸਾਰੀ ਪੁਲਿਸ ਚੰਗੀ ਨਹੀਂ, ਪਰ ਸਾਰੀ ਪੁਲਿਸ ਮਾੜੀ ਵੀ ਨਹੀਂ। ਪੰਜਾਬ ਪੁਲਿਸ ਦਾ ਇੱਕ ਹਿੱਸਾ ਐਸਾ ਜਿਹਨੇ ਕਿ ਬਿਲਕੁਲ ਬੇਕਿਰਕੀ ਦੇ ਨਾਲ ਕੰਮ ਕੀਤੇ ਆ, ਜਿਹਨੇ ਅਣਮਨੁੱਖੀ ਕੰਮ ਕੀਤੇ, ਪਰ ਕੁਝ ਕੁ ਲੋਕ ਐਸੇ ਜਿਹੜੇ ਕਿ ਜੋ ਮਿਲਦਾ ਤਨਖਾਹ ਤੋਂ ਬਿਨਾਂ ਕੁਝ ਵੱਟਦੇ ਹੀ ਨਹੀਂਗੇ, ਤਨਖਾਹ ਤੋਂ ਬਿਨਾਂ ਕੁਝ ਕਮਾਉਂਦੇ ਹੀ ਨਹੀਂਗੇ। ਸੋ ਸਿਰਫ ਤੇ ਸਿਰਫ ਗੱਲ ਇਹ ਆ ਕਿ ਪੰਜਾਬ ਦੇ ਲੋਕ ਵਹਿਣ ਦੇ ਵਿੱਚ ਨਾ ਵਿਆਹ ਕਰਨ ਵੀ ਜੇ ਅੱਜ ਕਮਲ ਕੌਰ ਦਾ ਮੁੱਦਾ ਤਾਂ ਬਸ ਲਾਂਗੜ ਚੱਕ ਕੇ ਆਪਾਂ ਕਮਲ ਕੌਰ ਦੇ ਪਿੱਛੇ ਪੈ ਜਾਣਾ। ਅਸ਼ਲੀਲਤਾ ਇੱਥੇ ਵੀ ਹੁੰਦੀ ਆ ਜਿਹੜੀ ਕਿ ਜ਼ਿਹਨ ਦੇ ਵਿੱਚੋਂ ਕੱਢਣੀ ਚਾਹੀਦੀ ਆ। ਉਸ ਤੋਂ ਬਾਅਦ ਵੀ ਲੋਕ ਗੰਦੀਆਂ ਵੀਡੀਓ ਵੇਂਹਦੇ ਹੋਣੇ ਆ। ਮਹਿਰੋਂ ਹੋਰਾਂ ਦੇ ਵੀ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ ਵੀ ਭਾਈ ਉਹ ਇੱਜ਼ਤਾਂ ਦੇ ਰਾਖੇ ਆ, ਹੁਣ ਅੱਜ ਕੱਲ੍ਹ ਉਹਨਾਂ ਦਾ ਵੀ ਨਹੀਂ ਪਤਾ ਲੱਗ ਰਿਹਾ। ਮਹਿਰੋਂ ਸਾਹਿਬ ਆ ਜਿਹੜੇ ਉਹ ਕਦੋਂ ਆਉਣਗੇ ਪੰਜਾਬ ਦੇ ਵਿੱਚ ਤੇ ਉਹਨਾਂ ਨੂੰ ਕੌਣ ਲੈ ਕੇ ਆਊਗਾ, ਇਹਦੇ ਬਾਰੇ ਵੀ ਕਿਸੇ ਨੂੰ ਕੁਝ ਨਹੀਂ ਪਤਾ। ਸਾਡੇ ਲਈ ਸਾਡੇ ਨਾਇਕ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਆ, ਸਾਡੇ ਲਈ ਸਾਡੇ ਖਲਨਾਇਕ ਵੀ ਸਮੇਂ-ਸਮੇਂ ਤੇ ਬਦਲਦੇ ਰਹਿੰਦੇ ਆ, ਸਾਡੇ ਲਈ ਨਸ਼ੇ ਦੀ ਪਰਿਭਾਸ਼ਾ ਵੀ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਆ। ਮੈਂ ਕੱਲ੍ਹ ਇੱਕ ਖਬਰ ਪੜ੍ਹੀ, ਉਹਦੇ ਵਿੱਚ ਇੱਕ ਔਰਤ ਆ ਜਿਹੜੀ ਕਿ ਚਿੱਟਾ ਵੇਚਦੀ ਸੀ। ਜਦੋਂ ਲੋਕਾਂ ਨੇ ਫੜ ਲਈ, ਉਹ ਕਹਿੰਦੀ ਨਾ ਮੈਂ ਤਾਂ ਚਿੱਟਾ ਲੈਣ ਆਈ ਸੀ, ਮੈਨੂੰ ਚਿੱਟੇ ਦੀ ਆਪ ਲੋੜ ਸੀ, ਮੈਂ ਵੇਚਣ ਥੋੜੀ ਆਈ ਸੀ। ਤੇ ਇਹ ਵੀ ਪੰਜਾਬ ਦਾ ਇੱਕ ਪਹਿਲੂ ਹੈਗਾ। ਪੰਜਾਬ ਦੇ ਵਿੱਚ ਕੋਈ ਕਹਿੰਦਾ ਸ਼ਰਾਬ ਨਹੀਂ ਨਸ਼ਾ, ਕੋਈ ਕਹਿੰਦਾ ਵੀ ਤੰਬਾਕੂ ਨਹੀਂ ਨਸ਼ਾ, ਕੋਈ ਕਹਿੰਦਾ ਭੁੱਕੀ ਨਹੀਂ ਨਸ਼ਾ, ਕੋਈ ਕਹਿੰਦਾ ਅਫੀਮ ਨਹੀਂ ਨਸ਼ਾ। ਮੈਨੂੰ ਐਉਂ ਲੱਗਦਾ ਵੀ ਜੇਕਰ ਪੰਜਾਬ ਦੇ ਵਿੱਚ ਚਿੱਟੇ ਤੋਂ ਵੀ ਖਜ਼ਾਨੇ ਵਿੱਚ ਕੁਝ ਜਾਂਦਾ ਟੈਕਸ ਦੇ ਰੂਪ ਦੇ ਵਿੱਚ, ਸ਼ਾਇਦ ਚਿੱਟਾ ਵੀ ਨਸ਼ਾ ਨਾ ਵੱਜਦਾ। ਇਹ ਨਸ਼ਾ ਹੀ ਤਾਂ ਕਰਕੇ ਕਿਉਂਕਿ ਇਹਦੇ ਵਿੱਚੋਂ ਸਰਕਾਰ ਨੂੰ ਮਿਲਦਾ ਕੁਝ ਨਹੀਂਗਾ। ਸੋ ਪੰਜਾਬ ਦੇ ਲੋਕ ਜ਼ਿਹਨੀ ਤੌਰ ਦੇ ਉੱਤੇ ਮਜ਼ਬੂਤ ਹੋਣ, ਸਮੇਂ ਦੀ ਲੋੜ ਇਹ ਆ ਜਿਹੜੇ ਕਿ ਇਸ ਵੇਲੇ ਨਹੀਂ ਆ। ਪੰਜਾਬ ਦੇ ਲੋਕਾਂ ਨੂੰ ਜ਼ਰੂਰਤ ਇਸ ਵੇਲੇ ਇਸ ਗੱਲ ਦੀ ਆ ਕਿ ਆਪਾਂ ਖਬਰ ਦੇ ਨਾਲ ਸਾਂਝ ਪੂਰੀ ਰੱਖਿਆ ਕਰੀਏ। ਅਮਨਦੀਪ ਕੌਰ ਇੱਕ ਹਫ਼ਤੇ ਵਾਸਤੇ ਨਹੀਂ ਆ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਅਮਨਦੀਪਾਂ ਜਾਂ ਬਹੁਤ ਸਾਰੇ ਹੋਰ ਅਮਨਦੀਪ ਹੋਣਗੇ।
ਹੋਰ ਨਾਵਾਂ ਵਾਲੇ ਹੋਣਗੇ ਜਿਨ੍ਹਾਂ ਨੇ ਕਿ ਬਹੁਤ ਕੁਝ ਕੀਤਾ ਹੋਊਗਾ। ਪੰਜਾਬ ਦੇ ਵਿੱਚ ਦੋਸ਼ ਲੱਗਣਾ ਤੇ ਦੋਸ਼ ਸਾਬਤ ਹੋਣਾ, ਇਹਨਾਂ ਗੱਲਾਂ ਵਿਚਲਾ ਵਖਰੇਵਾਂ ਸਮਝਿਆ ਕਰੀਏ। ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਭਾਵੇਂ ਮਜੀਠੀਆ, ਭਾਵੇਂ ਤੁਸੀਂ ਆ, ਭਾਵੇਂ ਮੈਂ ਆ, ਕੋਈ ਹੋਰ ਆ। ਆਪਾਂ ਬਦਨਾਮ ਕਰਨ ਲੱਗੇ ਸਕਿੰਟ ਲਾਉਂਦੇ ਕਿਸੇ ਨੂੰ ਵੀ, ਜਿਵੇਂ ਕਿ ਡਾਕਟਰ ਰਵਜੋਤ ਵਾਲਾ ਮਸਲਾ ਆਇਆ ਸੀ ਪਿੱਛੇ ਜੇ, ਵੀ ਭਾਈ ਇੱਕ ਔਰਤ ਨਾਲ ਤਸਵੀਰਾਂ ਆਈਆਂ, ਕਿਸੇ ਨੇ ਸੋਚਿਆ ਥੋੜ੍ਹੀ ਵੀ ਸਾਨੂੰ ਇਹ ਤਸਵੀਰਾਂ ਨਹੀਂ ਵਾਇਰਲ ਕਰਨੀਆਂ ਚਾਹੀਦੀਆਂ। ਉਹਦੀ ਆਪਣੀ ਘਰਵਾਲੀ, ਉਹਦੇ ਨਾਲ ਤਲਾਕ ਹੋਇਆ, ਉਹਦੇ ਨਾਲ ਤਸਵੀਰਾਂ, ਪਰ ਪੰਜਾਬੀਆਂ ਨੂੰ ਚਾਅ ਚੜ੍ਹ ਗਿਆ ਵੀ ਸਾਡੇ ਕੋਲੇ ਚੀਜ਼ ਕੀ ਆ ਗਈ। ਹੋਛੇਪਣ ਨੇ ਪੰਜਾਬੀ ਮਾਰੇ ਆ, ਫੁਕਰਗਰਦੀ ਨੇ ਪੰਜਾਬੀ ਮਾਰੇ ਆ, ਗੈਰ ਸੱਭਿਅਕ ਪੰਜਾਬੀ ਹੋ ਗਏ ਜਿਹੜੇ ਇਸ ਗੱਲ ਕਰਕੇ ਮਾਰੇ ਗਏ ਆ। ਲਾਲਚਾਂ ਨੇ ਸਾਨੂੰ ਪੱਟਤਾ। ਅਸੀਂ ਸਵੈ ਚਿੰਤਨ ਨਹੀਂ ਕਦੇ ਕੀਤਾ, ਇਹ ਵੀ ਗੱਲ ਆ। ਅਸੀਂ ਗੁਰੂ ਦੇ ਸਿਧਾਂਤਾਂ ਉੱਤੇ ਨਹੀਂ ਚੱਲੇ, ਇਹ ਵੀ ਕਾਰਨ ਆ। ਅਸੀਂ ਧਰਮ ਦੇ ਰੌਲਿਆਂ ਦੇ ਵਿੱਚ ਉਲਝੇ ਰਹਿ ਗਏ, ਇਹ ਵੀ ਕਾਰਨ ਆ। ਸਾਨੂੰ ਵਰਤਿਆ ਗਿਆ ਤੇ ਅਸੀਂ ਵਰਤੇ ਗਏ, ਇਹ ਵੀ ਗੱਲ ਸੱਚੀ ਆ। ਹਰ ਵਾਰ ਆਪਦੇ ਆਪ ਨੂੰ ਬਰੀ ਜੇ ਕਰ ਲੈਣਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੁੰਦੀ। ਬੰਦਾ ਕੁਦਰਤ ਉੱਥੇ ਹੀ ਰੱਖਦੀ ਆ ਜਿਹਦੇ ਉਹ ਲਾਇਕ ਹੁੰਦਾ। ਜੇ ਅੱਜ ਬੰਦੇ ਕਾਮਯਾਬ ਬਹੁਤ ਆ, ਇਹਦੇ ਵਿੱਚ ਕਾਰਨ ਇਹ ਜੀ ਕਿ ਉਹਨਾਂ ਦੀ ਬਹੁਤ ਲੰਮੀ ਘਾਲਣਾ ਤੇ ਕੁਦਰਤ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। ਰਜਾਈ 'ਚ ਬੈਠਿਆਂ ਕਦੇ ਵੀ ਸਫਲਤਾ ਨਹੀਂ ਮਿਲਦੀ। ਮਿਹਣੇ ਦੇਣਾ, ਗਾਲਾਂ ਕੱਢਣਾ, ਚੁਗਲੀਆਂ ਕਰਨਾ, ਪੈਰ ਮਿੱਧਣਾ, ਇਹ ਗੱਲਾਂ ਕੋਈ ਸਫਲਤਾ ਦੀਆਂ ਲਖਾਇਕ ਨਹੀਂ ਆ। ਸੋ ਆਜੋ ਆਪਾਂ ਸਵੈ ਚਿੰਤਨ ਕਰੀਏ।